ਚਲਾ ਕੇ ਵੀਰ ਬਣ ਕੇ।
ਕੀ ਪ੍ਰੋਗਰਾਮ?
ਹਾਂਜੀ ਬਈ ਉਹ ਲੈਂਟਰ।
ਉਹ ਪ੍ਰਧਾਨ ਦੀ ਬਣਾ ਕੇ ਲਿਆ ਇਹ ਉਹਦਾ ਬਣਾ ਕੇ
ਬਾਈ ਤੈਨੂੰ ਪਤਾ ਹੀ ਗੱਲ ਦੱਸਾਂ ਜਲੰਧਰ ਤੇ ਹਣੀ ਇਹਨਾਂ ਦਾ ਬੱਕਰਾ ਹੀ ਧਰ ਲੋ।
ਹੜਾ ਬਾਹਰ ਰਹਿ ਕਰ ਲਈ ਹੋਣੀ ਆ ਘੋਗਣ ਨਾਲ ਵੀ ਮੈਥੋਂ ਲੱਗਿਆ ਨਹੀਂ ਜਾਣਾ ਉਹਨੂੰ ਤਾਂ ਹਾਕ ਹੀ ਨਹੀਂ ਮਾਰ ਕੇ ਲਿਆ ਹੱਥ ਪਾ ਮਾੜਾ ਇਹਨੂੰ ਹੱਥ ਪਾ ਕੇ
ਚੱਕਣੇ ਦਾ ਕੜਾਈਏ ਉੱਤੇ ਲੈ ਨਹੀਂ ਸਕਦੇ ਕੋਕੋਨਟ ਪਹਿਲੀ ਵਾਰ ਦੇਖੀ ਆ।
ਹਾਂਜੀ ਵੀਰੇ ਕੋਕੜੀ ਪਹਿਲੀ ਵਾਰ।
ਪਹਿਲੀ ਵਾਰ ਦੇਖੀ ਆ। ਆਹ ਦੇਖ ਬਾਈ ਪਹਿਲੀ ਵਾਰ ਇਹਨਾਂ ਨੇ ਇੰਨੇ ਕਰਕੇ ਦੇਖਿਆ। ਰੋਟੀ।
ਇਹਨਾਂ ਦੇ ਆਪ ਦੇ ਹੈਗੀ ਆ ਸੱਚ।
ਗੱਲ ਕੀ ਕਰਨਾ ਫਿਰ ਆਪਾਂ ਅੱਜ? ਕੀ ਕਰਨਾ ਫਿਰ ਆਪਾਂ ਅੱਜ ਮਰੇ ਹੈ?
ਲਾਈਟ ਵਾਲੀ ਹੈਗੀ ਆ। ਆ ਘੋਗਰ ਕੇ।
ਕਿਹਦੇ?
ਮੈਂ ਕਹਿੰਦਾ ਟਮਾਟਰ
ਠੀਕ ਆ। ਉਹ ਜੀ। ਮਿਰਚ ਵਾਦਾ।
ਇਹ ਮੂੰਹ ਨਹੀਂ ਦੇ ਕੇ ਦੱਸਦੇ ਵੀ ਮੈਂ ਤੇ ਨਹੀਂ ਘੱਟ ਹੈਗੀ ਤਾਂ
ਆਪਾਂ ਨੂੰ ਹਾਂ ਲੱਗੇ ਮੈਂ ਖਾਧੀ।
ਹਾਂ ਬਈ ਸਹੀ ਗੱਲ ਆ।
ਮੈਂ ਖਾਧੀ ਹੋਈ ਨਹੀਂ।
ਇਹ ਉਹ ਚ ਵੱਧ ਹੋ ਗਏ।
ਵੀਰੇ।
ਕੀ? ਨਹੀਂ ਨਹੀਂ ਇਹ ਤਾਂ ਘੱਟ ਹੀ ਆ। ਉਹ ਮੇਰੇ ਅੱਖ 'ਚ ਸਿੱਟਾ ਪੈ ਗਿਆ। ਫਿਰ ਮਿਰਚ ਘਟਦਾ ਸੀ।
ਦੇਖੋ ਵੀਰੇ ਬੰਦੇ ਹੁਣ ਝੂਠ ਬੋਲੀ ਜਾਂਦੇ ਆ।
ਮਿਰਚਾਂ ਬਹੁਤ ਕੋਲੇ ਸਹੀ ਗੱਲ ਹੈ ਮੇਰੀ ਬਹੁਤ ਕੌੜੀਆਂ।
ਹੈ ਕੌੜੀਆਂ ਇਹ ਮੇਰਾ ਝੂਠ ਬੋਲਦਾ ਹੁਣ। ਝੂਠ ਬੋਲਦਾ ਗੱਲ ਝੂਠ ਬੋਲਦਾ ਝੂਠ ਬੋਲਦਾ।
ਬਹੁਤ ਮਿਰਚ ਕੌੜੀ ਹੈ।
ਉਹ ਧੋਣ ਗਿਆ ਸੀ ਤਾਂ ਹੀ ਤਾਂ।
ਝੂਠ ਬੋਲਦਾ ਗੱਲ ਹੈ ਵਾ।
ਚਲਾ ਕੇ ਵੀਰ ਬਣ ਕੇ।
ਕੀ ਪ੍ਰੋਗਰਾਮ?
ਹਾਂਜੀ ਬਈ ਉਹ ਲੈਂਟਰ ਪੈਂਦਾ ਹੀ ਕਰਕੇ ਆ ਦਿਖਾ ਦੇ ਮੜੀ ਪਿਆ।
ਟਮਾਟਰ ਕਰਦਾ ਆਹਾ।
ਇਹ ਬੰਦਾ ਥੋੜਾ
ਉਹ ਤਾਰ ਹੀ ਲਿਆ ਜਾ ਯਾਰ ਕੰਮ ਕਿੱਥੇ ਆ ਜਾ ਮੇਰਾ ਭਾਈ ਬਣ ਕੇ ਯਾਰ ਟਾਂਗੀ ਬੰਨਣੀ ਆ।
ਹੋਰ ਫਿਰ ਚਾਚਾ ਕਚੀਚੀਆਂ ਕੱਦ ਲਈ ਜਾਣਾ ਦੱਸ ਹੌਲੀ ਹੌਲੀ ਕਰ ਲਓ। ਓਏ ਹੈਲੋ
ਬੰਦਾ ਤਾਂ ਉੱਥੋਂ ਗੋਪੀ ਆ।
ਫੋਟੋ ਫੋਟੋ ਅਖਬਾਰ ਦੇ ਪਹਿਲੇ ਪੇਜ ਤੇ
ਉਹ ਪ੍ਰਧਾਨ ਦੀ ਬਣਾ ਕੇ ਲਿਆ।
ਇਹ ਉਹਦਾ ਬਣਾ ਕੇ ਲਿਆ ਯਾਰ।
ਮਾਮੇ ਦੀ ਬਣਾ ਕੇ ਲਿਆ ਭਾਜਾ ਘਰ ਕੀ ਆ।
ਨੇੜੇ ਨਹੀਂ ਜਾਣਾ ਪਤਾ ਨਹੀਂ ਹੁੰਦਾ ਇਹ ਜਿਹੇ ਦਾ।
ਬਾਈ ਤੈਨੂੰ ਪਤਾ ਹੀ ਗੱਲ ਦੱਸਾਂ ਜਲੰਧਰ ਤੇ ਹਣੀ ਇਹਨਾਂ ਦਾ ਬੱਕਰਾ ਹੀ ਧਰ ਲੋ ਜਲੰਧਰ ਤੇ। ਸਾਲਿਆ ਤੈਨੂੰ ਬਹਾਨਾ ਬਣਾ ਮੁੰਡੇ ਤੇਰੇ ਹੀ ਆਉਣਾ ਉਹਨੇ ਕੋਈ ਜੋਗਿੰਦਰ ਵੀਰੇ ਨੂੰ ਆਏ ਨੂੰ ਲਾ
ਲੈਂਟਰ ਪਾਉਂਦੇ ਵੀਰੇ ਲੈਂਟਰ।
ਪਾਉਂਦੇ ਨਹੀਂ ਮਸ਼ੀਨ ਖਾਈਦੇ ਆ। ਐ ਤਾਂ ਮੈਂ ਮਾਈਬੀਆਂ ਦਾ ਹੱਥਾਂ ਨੂੰ ਪੈਂਦਾ ਹੁੰਦਾ।
ਸਹੀ ਗੱਲ।
ਉਹ ਜੇ ਪੁੱਚਰ ਮਾਂਦਾ ਦੀ ਚੜਦੇ ਵੀ ਐ।
ਇੱਕ ਤੇ ਕਰਦੇ।
ਆ ਬਿੱਲੜ ਆ ਬਿੱਲੜ ਆ ਖਾਣ ਵਾਲੇ। ਯਾਰ ਕ- ਕੀਤਾ ਕੁਛ ਨਹੀਂ ਬਾ ਮੂਹਰੀਆਂ ਚੜਾ ਕੇ ਬਹਿ ਗਏ। ਆਹ ਇਧਰੋਂ ਬੰਦੇ ਕੀਤਾ ਹੋਇਆ ਜਿਨ੍ਹਾਂ ਨੇ। ਪਏ ਆ ਨਾ ਗਿੱਟੇ ਲਿਬੜੇ ਆਉਂਦਾ ਨਾ ਪਸੀਨਾ।
ਹਾਂ ਰੇਤਾ ਲੈ ਕੇ ਵੀ ਰਾਹ ਚੋਂ
ਮੈਂ ਵੀ ਰੇਤੇ ਤੇ ਲੱਗੂ।
ਆਪਾਂ ਰੇਤੇ ਤੇ ਹੀ ਲੱਗਾਂਗੇ।
ਭਰੂਗਾ ਠੀਕ ਆ।
ਆਪਾਂ ਦੋਹੇ ਜਣੇ ਭਰਾਂਗੇ।
ਕਿੰਨੇ ਚਾਰ ਪੰਜ ਜਣੇ ਰੇਤੇ ਆਣੇ
ਅਸੀਂ ਰੇਤੇ ਦੇ ਹੋਏ ਭੈਣ ਦੇ
ਆਪਾਂ ਸਾਰੇ
ਬਜਰੀ ਪਾਈ ਚੱਲੇ ਵੀ ਆਪੇ ਜਾ ਕੇ ਕਿਹੜਾ ਹੈਗਾ
ਆਈ ਭਰ ਚੱਲਾਂਗੇ।
ਉਹ ਪਾ ਦੇਣਗੇ ਤਾਹਾਂ ਵਾਲੇ। ਤਾਹਾਂ ਵਾਲੇ ਪਾ ਦੇਣਗੇ।
ਆਪਾਂ ਭਰੀ ਚੱਲਾਂਗੇ। ਚਾਹ ਮਾਮਾ ਕਹਿੰਦਾ ਕੱਲਾ ਹੀ ਕਰ ਦੂੰ।
ਸੋਮਾ ਮਾਮੇ ਬਜਰੀ ਛੱਡ ਦਾਂਗੇ।
ਨਹੀਂ ਰੇਤੇ ਤੇ ਠੀਕ ਆ ਆਪਣੇ ਨਾਲ।
ਨਹੀਂ ਨਹੀਂ ਮਾਮਾ ਬਜਰੀ ਹੋਣਾ ਮਾਮਾ।
ਹਜੇ ਯਾਰ ਡਰਮ ਵੀ ਪਾਣੀ ਵਾਲਾ ਉੱਥੇ ਮਸ਼ੀਨ ਦੇ
ਬਜਰੀ
ਹਾਂ ਵੀਰੇ ਡਰਮ ਰੱਖ ਕੇ ਸੋਮੇ ਸੱਟ ਕਨਾ ਮੋਟਰ ਬਿੰਦੇ ਗਲਾ ਪੈਪ ਛੱਟ ਥੱਲੇ।
ਵੜ ਸੇ ਕਰੋ ਯਾਰ ਛੇਤੀ ਕਰੋ।
ਡਰਮ ਆਪਾਂ ਨੂੰ ਦੋ ਚਾਹੀਦੇ ਸੀ ਇਹਦਾ ਇੱਕ ਹੀ ਆ।
ਉਹ ਇੱਕ ਨਾਲ ਹੀ ਕਰੀ ਜਾਣਾ। ਉਹ ਚ ਹੀ ਪਾਣੀ ਪਈ ਜਾਣਾ।
ਪਾਣੀ ਪੱਕਾ ਕਰੋ ਯਾਰ ਕੰਮ।
ਚਾਹ ਕਰ ਚਾਹ
ਕਿਉਂ ਨਿਕਾ ਆਈ ਆ
ਚਾਹ ਵੀ ਇਹਦੇ ਨਾਲ ਹੀ ਆ।
ਗਰਮਾ ਗਰਮ।
ਚਾਹ ਆਉਣ ਦੇ ਕਰ।
ਵੀ ਨਾਲ ਹੀ ਕਰਨਾ ਕੰਮ
ਤੂੰ ਦਾ ਭੈਣ ਦਿਆ ਯਾਰ ਪਿਆਉਣ ਚਾਹ ਤੂੰ ਮੇਰੇ ਸਾਲਿਆ ਆਪ ਹੀ ਪੀ ਜਾਂਦਾ ਵਾ।
ਇਹਦੇ ਚਾਹ ਰੱਖਤੇ ਗਲਾਸ ਰੱਖਤੇ।
ਐ ਨਹੀਂ ਤੂੰ ਪਾ ਕੇ ਤਾਂ ਫੜਾ ਕਿਸੇ ਨੂੰ ਚਾਹ।
ਨਾ ਜਿਹੜੇ ਮੂੰਹ ਨਾਲ ਤੂੰ ਆ ਗਾਲਾਂ ਕੱਢੀ ਜਾਂਦਾ ਜੇ ਇਹੀ ਮੂੰਹ ਨਾਲ ਨੂੰ ਜੀਜਾ ਜੀ ਕਹਿੰਦਾ ਫਿਰ ਕਿੰਨੀ ਇੱਜ਼ਤ ਹੋਣੀ ਸੀ ਤੇਰੀ।
ਇਹ ਨੂੰ ਜੀਜਾ ਨਹੀਂ ਕਹਿਣਾ ਇਹਨੂੰ ਭੈਣ ਨੇ ਜੀਜਾ ਬਹੁਤ ਟਾਈਮ ਕਹਿ ਲਿਆ ਹੁਣ ਇਹਨੂੰ ਗਾਲਾਂ ਹੀ ਕੱਢਣੀਆਂ।
ਨਾਲੇ ਉਹਦਾ ਮਨ ਬੜਾ ਖੁਸ਼ ਹੋ ਜਾਣਾ ਸੀ।
ਜੀਜਾ ਕਹਾਣਾ ਓਏ?
ਇਹਨੂੰ ਤੇ ਬਿੰਦਰ ਨੂੰ ਤਾਂ ਬਾਹਲੀਆਂ ਗਾਲਾਂ ਕੱਢਦੇ ਆ ਇਹ। ਇੱਕ ਬਿੰਦਰ ਆਪਣਾ ਵਿਚਾਰਾ ਫਸਿਆ ਹੋਇਆ।
ਹਾਂ ਪ੍ਰਾਹੁਣਾ ਮੇਰਾ ਸਾਲਾ ਰਹਿ ਕਰ ਲਈ ਹੋਣੀ ਆ ਘੋਗਣ ਨਾਲ ਵੀ ਮੈਥੋਂ ਲੱਗਿਆ ਨਹੀਂ ਜਾਣਾ ਉਹਨੂੰ ਤਾਂ ਹਾਕ ਹੀ ਨਹੀਂ ਮਾਰ ਕੇ ਲਿਆਇਆ।
ਹੋਰ ਮੈਂ ਨਾ ਹੋਰ ਤਾਂ ਮਸ਼ੀਨ ਹੈ ਨਾ ਕਿਉਂ ਆਹ ਹੁਣ ਤੇਰੀ ਜਮਾ ਸਿਰੇ ਤੇ ਹੀ ਆ ਦੁਕਾਨ ਤਾਂ ਹੋ ਨਹੀਂ ਸਕਦੀ ਕਿਸੇ ਪਾਸੇ। ਉਹ ਭੈਣਾ ਉੱਥੇ ਰੇਤੇ ਰੂਤੇ ਵਾਲੇ ਲੰਘਣਾ ਔਖਾ ਨਹੀਂ
ਲੰਘਾਂਗੇ।
ਚਾਚਾ ਚਾਹ ਪੀ ਲੈ।
ਚਾਹ ਦਾ ਬਾਹਰ ਨੂੰ
ਭੈਣ ਤੂੰ ਚਾਚਾ ਇਹਨੂੰ ਕਿੱਧਰ ਦੀ ਬਣਾਇਆ?
ਬਹੁਤ ਕੋ ਕਹਿਣਗੇ ਤਾਂ ਇਹ। ਉਦੋਂ ਬਾਅਦ ਮੇਰੇ ਤੋਂ ਕਹੋਗੇ।
ਮੈਨੂੰ ਪਤਾ।
ਆਹੋ ਤੇਰੀ ਵੀ ਭਰਾਵਾ।
ਓਏ ਪਾਪਾ ਕਹਿੰਦਾ।
ਆ ਵਧੀਆ ਕੀਤਾ ਤੂੰ ਡਿਜ਼ਾਈਨ ਬਦਲਤਾ ਭੈਣ ਦਾੜੀ
ਬਦਲਣਾ ਬਣਾ ਸੀ।
ਜ਼ਿੰਦਗੀ ਦੇ ਹਿਸਾਬ ਨਾਲ ਸਾਰਾ ਕੁਝ ਕਰਨਾ ਹੀ ਪੈਂਦਾ।
ਭੈਣ ਨੇ ਚਾਹ ਤਾਂ ਪਹਿਲਾਂ ਝੁਲਸੀ ਨਹੀਂ ਉਹ ਲਿਫਾਫਾ।
12 20
ਕੋਈ ਨਹੀਂ ਢੋਲ ਸਾਹਿਬ ਵੀਰੇ ਕਿਸੇ ਨੂੰ ਦਿੱਤਾ ਮਾਲ ਉਹ ਤਾਂ। ਉਹ ਮੇਰਾ ਚੇਤਾ ਭੁੱਲ ਗਿਆ ਪਹਿਲਾਂ ਬੰਦੇ ਨੇ।
ਲੈਂਟਰ ਪੈਣ ਤੱਕ ਉਹਦਾ
ਹੁਣ ਭੱਜੀ ਜਾਈ ਨਾ ਕਿਤੇ।
ਉਹ ਯਾਰ ਬਜਰੀ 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 ਫੋਰਮੈਨ ਨਾਲ ਦੇਖ ਲੈਣੀ ਘਟੋ ਤਾਂ ਨਹੀਂ।
ਬਾ ਇਕੱਠੇ ਹੀ ਆ, ਆਪਾਂ ਕੋਈ ਟੈਨਸ਼ਨ ਨਾ ਲੈ। ਬਾ ਠੀਕ ਹੈ।
ਨਹੀਂ ਇਹ ਘੱਟ ਜੂ ਫਿਰ ਆ ਜੂਗਾ।
ਭੈਣ ਨੇ ਟੱਕਾ ਵੀ ਬਹੁਤ ਆਣਾ ਹੋ ਜਾਣਾ।
ਐਂ ਕਰੋ ਤੂੰ ਉਹਨੂੰ ਬਿੰਦਰ ਨੂੰ ਲੈ ਕੇ ਜਿਹੜੀ ਸੜਕ ਵਾਲੀ ਬਜਰੀ ਆ ਉਹ ਇਕੱਠੀ ਕਰ ਲੈ।
ਸਹੀ ਬਣਾਈ ਜਗ੍ਹਾ ਸਾਰਾ।
ਜਾ ਭੱਜ।
ਆਹੋ ਉਹ ਤਾਂ ਭੈਣ ਹੀ ਇਕੱਠੀ ਕਰ ਲਓ ਜਿਹੜੇ 20 ਕੜਾਈਏ ਹੈਗੇ ਆ।
ਜਾ ਭਾਜੋ, ਭਾਜੋ।
ਟਾਈਮ ਜੇ ਥੋੜੀ ਬਹੁਤੀ ਘੱਟ ਜਿਓ ਤਾਂ ਨੇੜੇ ਹੋ ਜੂ। ਆ ਇੱਥੇ ਵੀ ਰਾਹ ਤੇ ਕਿਹੜਾ ਚੱਜ ਨਾਲ ਇਕੱਠੀ ਕੀਤੀ ਆ ਤੁਸੀਂ।
ਉਹ ਵਹੀ ਤੋਂ ਬਾਤ ਹੈ ਨਾ
ਟਰਾਲੀ ਵਿੱਚ ਨਾ ਹੋ ਜੀ ਸਰਾਖ।
ਭਈਆ ਭੈਣ।
ਤਾਂਹੀਓ ਸਾਰੇ ਰਾਹ ਤੇ ਹੀ ਆਈ
ਉਹ ਕਮਲਾ ਬੰਦਾ ਤੂੰ ਤੇ ਬੋਰੀ ਰੱਖ ਲੈ ਉੱਤੇ ਜਾਂ ਕੋਈ ਹੋਰ ਰੱਖ ਲੈ।
ਕਿੱਥੇ? ਚਾ ਠੀਕ ਆ ਮੋਟਰ ਐ ਸ਼ਾਮੇ ਲਾ ਕੇ ਇੱਧਰਲੇ ਪਿਆ ਜੀ ਮਸ਼ੀਨ ਕੋਲੇ।
ਫਿਰ ਵੀ ਗੱਲਬਾਤ।
ਗੱਲਬਾਤ ਬਾਅਦ ਚ ਸੁਣਾਉਂਦੇ ਆ ਮਾੜੇ ਕੜਾਈਏ ਸਿਰ ਤੇ ਆਉਣ।
ਹੁਣ ਤਾਂ ਕਿੱਥੇ ਆਉਂਦੀ ਆ ਹੁਣ ਤਾਂ ਸਾਲੀ ਜਿਹੜੀ ਆਉਂਦੀ ਸੀ ਉਹ ਵੀ ਭੁੱਲੇ ਫਿਰਦੇ ਆ। ਤੁਸੀਂ ਦੁਪੱਟੇ ਦੁਪੱਟੇ ਲਿਆਓ ਕਰਾਂ ਵੀਰ ਬਣ ਕੇ ਆਪਦੇ।
ਨਹੀਂ ਵੇ ਤਵਾ ਮੈਂ ਇੱਥੇ ਤੇ ਕੜਾਈ ਆ ਮਾਮੇ
ਤੇ ਡੌਲਿਆਂ ਚੱਲੂ ਕੰਮ।
ਨਹੀਂ ਜਾਉ ਡੋਲਾ ਦੇ ਦੇਖੀ
ਵੀਡੀਓ ਬਣਾਉਣੀ ਮੈਂ ਵੀਡੀਓ ਪਾਉਣੀ ਕਿਤੇ ਕਿਤੇ।
ਬਾਹਲੇ ਦਿਨ ਹੋ ਗਿਆ ਬਈ ਪਾਈ ਨਹੀਂ
ਇਹ ਕਾਲੇ ਆਪਣੇ ਬਜਰੀ ਦੇ ਕਿੰਨੇ ਪੈਂਦੇ ਆ, ਰੇਤੇ ਦੇ ਕਿੰਨੇ ਪੈਂਦੇ
ਨੌ ਬਜਰੀ ਦੇ ਛੇ ਰੇਤੇ ਦੇ ਜੀ।
ਤਿੰਨ ਸੀਮੈਂਟ ਦੇ।
ਇੱਕ ਬੋਰੀ ਉਸ ਘਰ ਲੈ ਗਏ ਸੀਮਿੰਟ ਕਾ।
ਬਜਰੀ ਵਾਲੇ ਨੇ ਜਿਹਨੇ ਨੌ ਪਾਉਣੇ ਉਹ ਤਾਂ ਨੇੜੇ ਆ।
ਦੋ ਜਾਣੇ ਹੋ ਜਾਣਗੇ ਬਜਰੀ ਤੇ
ਆ ਕਿਹੜਾ ਭਰੀਏ
ਹੋ ਜੋ ਇੱਥੇ ਹੁਣ।
ਰੇਤੇ ਦੇ ਵੀ ਕੋਈ ਐਡੀ ਗੱਲ ਨਹੀਂ ਤਿੰਨ ਬੰਦੇ ਹੋਏ ਵੱਧ।
ਤੁਰੇ ਆਇਓ ਖੜੇ ਹੋ ਨਾ। ਇੱਕ ਦੂਜੇ ਨੂੰ ਦੇਖ ਕੇ ਬਸ। ਆਈ ਜਾਓ ਮਸ਼ੀਨ 'ਚ ਫਸੀ ਜਾਓ ਆਈ ਜਾਓ ਮਸ਼ੀਨ 'ਚ ਫਸੀ ਜਾਓ। ਚਾਹ ਚੂਹ ਪੀ ਲੋ ਕਰਾਂ। ਰੋਟੀ ਖਾਣੀ ਆ, ਰੋਟੀ ਖਾ ਲਓ।
ਰੋਟਾ ਖਾ ਕੇ ਫਿਰ ਲੈਂਟਰ ਪਾ ਚੁੱਕੇ ਇਹ।
ਕੁਛ ਨਹੀਂ ਹੁੰਦਾ ਰੱਜ ਤਾਂ ਲੈਣ ਦੇ ਭੈਣ ਨੂੰ।
ਆਹ ਲੈਂਟਰ ਤੇ ਜਿਹੜਾ ਪੈਣਾ ਪੈਣਾ।
ਇਹਨਾਂ ਨੇ ਬੱਤ ਜੇ
ਦੱਸਦੇ ਯਾਰ ਅਸੀਂ ਰੋਟੀ ਵੀ ਨਹੀਂ ਖਾ ਸਕਦੇ ਰਾਤ ਦੇ ਤੂੰ ਆਪ ਤਾਂ
ਇਨੋ ਉਹਦੇ ਇਨੋ ਦੇ
ਆਹ ਲੈਂਟਰ ਪਾ ਕੇ ਰੋਟੀ ਖਾਂਦੇ ਹੁੰਦੇ ਆ।
ਲੈਂਟਰ ਪਾ
ਫਿਰ ਨਾਲੇ ਉਹ ਤੇਰੇ ਮਾੜਾ ਜਿਹਾ ਲਾਵਾਂਗੇ ਟੀਕਾ।
ਜਾ ਲਿਆ ਤੇਲ ਤੂਲ।
ਦੇਖ ਮੇਰੇ ਹਲੇ ਇਹੋ ਜਿਹਾ ਮੈਂ
ਉਹ ਡੀਜ਼ਲ ਡੂਜ਼ਲ ਲਿਆ ਭਾਈ ਓਏ।
ਦਿਨੇ ਦਿਨੇ ਦਾ ਮੈਂ ਇਹਨਾਂ ਦਾ ਵੀਰਾ ਬਾਈ।
ਡੀਜ਼ਲ ਮੰਗਲਾ
ਪ੍ਰਧਾਨ ਉਹ ਤਿੰਨ ਭਾਸ਼ਾ ਨਾਲ ਮੈਨੂੰ ਬੁਲਾਉਣਾ ਚਲੋ ਇਹਨਾਂ ਦੇ ਅੰਦਰ ਇੰਨੇ ਇੰਨੇ ਚਲੇ ਜਾਂਦੇ ਆ ਪਤਾ? ਉਹ ਤਾਰ। ਸੁਣਦਾ ਨਹੀਂ ਮੈਂ ਰਾਤ ਫਿਰ ਇਹਨੂੰ ਫਿਰ ਕਿਹਾ ਮੈਂ ਕਿਹਾ ਜੇ ਮੈਂ ਖੜ ਗਿਆ ਮੇਰੀ ਗਰਾਰੀ ਫਸ ਜੂ। ਮੈਂ ਕਿਹਾ ਵੀ ਹੁਣ ਤੇਰੇ ਨਾਲ ਮੇਰਾ ਮੇਲ ਨਹੀਂ ਹੈਗਾ। ਸਵੇਰੇ ਗੱਲ ਕਰਾਂਗੇ। ਕਿਹਾ ਸੀ ਨਾ ਤੈਨੂੰ ਰਾਤ ਆਈ। ਮੈਂ ਕਿਹਾ ਭੈਣ ਦੇ ਯਾਰ ਇੰਨੀ ਲੈਂਗੁਏਜ ਬਦਲ ਦੇ ਦੇ ਇੰਨੀ
ਅਸੀਂ ਅਸੀਂ ਸੋਫੀ ਸੀ ਸਾਨੂੰ ਪਤਾ।
ਲੰਘ ਜਾ ਕਰ ਕੋਲ ਦੀ ਚੱਲੀ ਮੈਂ ਕਿ ਲੰਘਾ ਵੀ ਚੱਲਿਆ ਮੈਂ।
ਉਹ ਦਿਨੇ ਦੇਖੀ ਜਾਂ ਵੀਰਾ ਜਾਂ ਪ੍ਰਧਾਨ ਹੈ?
ਉਹ ਫਿਰ ਉਹੀ ਗੱਲ ਹੋ ਗਈ ਜਵਾਕਾਂ ਨੂੰ
ਤੇ ਰਾਤ ਨੂੰ ਮੇਰੇ ਵਾਲੇ ਅੰਗਰੇਜ਼ ਬਣੇ ਹੁੰਦੇ ਫਿਰ ਇਹਨਾਂ ਨੂੰ ਤਾਂ ਐਂ ਲੱਗਦਾ ਰੱਬ ਵੀ ਸਾਡਾ ਸਾਲਾ। ਉਦੋਂ ਫਿਰ ਉਹ ਤਾਰ ਲੈ ਰਾਤ ਕਹਿੰਦਾ ਜਵਾਬ ਨਹੀਂ ਦਿੱਤਾ ਮੈਂ ਕਿਹਾ ਮੇਰਾ ਹੁਣ ਤੇਰੇ ਨਾਲ ਮੇਲ ਨਹੀਂ ਹੈ। ਤੇ ਰਾਤ ਦੀ ਫਿਰ ਮੇਰੇ ਚੁੱਭੀ ਜਾਂਦੀ ਮੈਂ ਕਿਹਾ ਹੁਣ ਮੈਂ ਦਿਨੇ ਗੱਲ ਕਰੂੰ।
ਕੱਢ ਲਈ ਪੜਾਸ। ਪਾਣੀ ਪਾਵਾਂ?
ਰਾਤ ਨੂੰ ਇੱਕ ਆ ਇਹ ਇਹ ਪਿਆਰ ਵਾਲਾ ਆਉਂਦਾ ਬੰਦੇ ਦਾ। ਹਾਂ। ਯਾਰ ਵੀਰ ਜੀ ਜੀ।
ਸਹੀ ਗੱਲ
ਇੱਕ ਲੁੱਗੀ ਹੋਇਆ ਕੀ ਹੋਇਆ?
ਹਾਂ ਸਹੀ ਗੱਲ ਆ ਲੁੱਗੀ ਵੀ ਹੈ ਜੀ। ਗਰਾ ਦਾ ਵੀ ਪਸੰਦ ਆਗਾ
ਤੂੰ ਤੂੰ ਘੱਟ ਪਸੰਦ ਆ ਇਹ ਤਾਂ ਹੁਣ ਬਿਠਾ ਲਾ ਚਾਹੇ।
ਸਹੀ ਗੱਲ ਆ।
ਲਿਆ ਸ਼ੁਰੂਆਤ ਕਰ।
ਹੈਂਗੀ ਆ ਸਾਰੇ।
ਇਹਦੇ ਚ ਜਦੇ ਹੀ ਰਾਜ ਆ ਜਾਣਾ ਪੁਰਾਣਾ। ਚੱਲ ਯਾਰ ਭੈਣਾ ਰਾਜ ਰੇ ਵਿਚਾਰੇ ਦਾ ਨਾ ਗੇੜੇ ਬਹੁਤ ਲੱਗੇ ਰਾਜ ਦਾ ਕੰਮ
ਕੰਮ ਹੋ ਗਿਆ
ਹੋ ਗਿਆ ਹੋ ਗਿਆ
ਕਰਤਾ ਫਾਈਨਲ ਇਹਦਾ।
ਵਧਾਈਆਂ ਭਾਈ ਤੈਨੂੰ।
ਪਤਾ ਨਹੀਂ ਸਾਨੂੰ ਵੀ।
ਵਧਾਈਆਂ ਉਦੋਂ ਮੰਨਾਂਗੇ ਜਦੋਂ ਸਾਡੇ ਅਕਾਊਂਟ ਤੇ। ਨਹੀਂ ਹੁਣ ਇਹਦਾ ਕੰਮ ਹੋ ਗਿਆ ਬਸ। ਐਵੇਂ ਝਾੜੂ ਝਾੜੂ ਕਰਦੇ ਮੈਂ ਲੰਨ ਫੜ ਲਓ ਝਾੜੂ ਦੇ ਨਾਲ।
ਕੰਮ ਸਾਨੂੰ ਕਰਾਉਣਾ ਪਿਆ ਸੀ।
ਉਹ ਦਵਾਈ ਬੂਟੀ ਆਪਣੀ ਲੈ ਲਿਆ ਕਰੋ ਜਰਾ। ਉਹ ਯਾਰ ਤਾਰ ਪਤਾ ਕੀ ਸੀ ਮੈਂ
ਇਹ ਪੈਸੇ ਵੀ ਬਾਈ ਬਹੁਤ ਚੱਲ ਗਏ ਤਾਂ ਗੱਲ ਕਰ ਵੀ ਬੰਦੇ ਖਾਂ ਜਿਹੜੇ ਨੂੰ ਦਿੰਦੇ ਸੀ ਧਾਨੇ ਸੀ।
ਬੰਦੇ ਦਲੇਰ ਸੀਗੇ ਇਹਨਾਂ ਦਾ।
ਸਮਝ ਗਿਆ? ਇਹਨੂੰ ਘੱਟ ਤੋਂ ਘੱਟ ਜਾਣੀ ਕਿ ਲੁਧਿਆਣਾ ਲੁਧਿਆਣੇ ਦੇ ਚਾਰ ਗੇੜੇ ਵੱਜ ਗਏ। ਤੇ 22 2300 ਰੁਪਈਆ ਦੇ ਕੇ ਤੋਰੀ ਦਾ ਜਰੋ ਵੀ ਤੋਂ ਗਿਆ ਉਹ ਬੰਦਿਆਂ ਨੇ ਵਿਚਾਰਿਆਂ ਨੇ ਪਾਸਾ
ਬਾਬਾ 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 ਲਓ ਵੀਰੇ ਕਹਿੰਦੇ ਗੱਲ ਹੀ ਹੁਣ ਬਣਾਉਣ ਲੱਗਿਆ ਬਈ ਇਹਨੂੰ। ਲਾ ਲੈ, ਫੇਰ ਕਹਿੰਦਾ ਵਾ। ਲਾ।
ਹੁਣ ਰੱਖ ਦੇ
ਆ ਬਈ।
ਬਿਨੇ ਹਰੀ ਕਹਦੇ ਨੇ ਬਿਨੇ ਹਰੀ।
ਨਹੀਂ ਆ ਦੇ। ਫੇਰ ਕਹਿੰਦਾ ਗੱਗੀ ਫੇਰ ਕਹਿੰਦਾ ਚੱਲ ਠੀਕ ਆ ਫਿਰ।
ਬਣਾ ਲਾ ਚੱਲ ਕੋਈ ਚੱਕਰ
ਲੈ ਬਾਈ।
ਕੰਮ ਕਾਰ ਵਾਲੇ ਮੁੰਡੇ ਆ ਭਰਾਵਾ।
ਫੇਰ ਕਿਹਦਾ ਫਿਰ?
ਗਰੀਬਾਂ ਲਈ ਪਿਆਰ ਪਿਊਰ ਕੁਛ ਨਹੀਂ ਹੁੰਦਾ ਕਹਿੰਦਾ ਉਹ ਕਹਿੰਦਾ ਨਹੀਂ।
ਕੰਮ ਗਰੀਬਾਂ ਲਈ ਕੰਮ ਜ਼ਰੂਰੀ ਆ ਹੈ।
ਫਿਰ ਅੰਦ ਮਜ਼ਦੂਰੀ ਕਰਨ ਲੱਗਾ।
ਆਉਂਦੇ ਆਉਂਦੇ ਨੀਂਦਾ ਵਾ।
ਆਉਂਦੇ ਆਉਂਦੇ ਬਈ। ਗੱਗੀਆ ਮੇਰੀ
ਗਰੀਬ ਦੀ ਗਰੀਬੀ ਆ।
ਕਿੱਥੇ ਲਿਖਿਆ? ਮੈਂ ਨਾ ਸੁਪਰ
ਚੱਲ ਚੱਲ ਚੱਲ।
ਔਰਿਆ ਮੇਰੇ ਤੈਨੂੰ ਬੜਾ ਬੜਾ।
ਕਿੱਥੇ ਹੱਥ ਤੇ ਲਿਖਿਆ?
ਨੀਲੇ ਅੱਖਾਂ 'ਚ ਭੈਣ ਕਹਿੰਦਾ
ਹਾਂ ਦਿਖਾਈ
ਸੁਮੇ ਸੁਮੇ ਲਿਖਿਆ ਹੈਗਾ।
ਉਹਨੇ ਕਵਰ ਅਪ ਕਰਾਤਾ ਸੀ ਮੋਟਰ ਚ ਨੇ
ਹਾਂ। ਆ ਬਾਈ ਸਿਸਟਮ
ਦਿਲ ਤੇ ਛਾਪ ਛੱਡ ਗਈ ਮੈਂ ਦਿਲ ਤੇ ਛਾਪ ਛੱਡ ਗਈ।
ਹਾਂ
ਔਰ ਆਪਦੇ ਹਿਸਾਬ ਨਾਲ ਮੰਨਦੀ ਵੀ ਵੀ ਮੇਰੇ ਉਹ ਕੜਾਈਆ ਜਾਂ ਨਾ ਜੁਵੇ
ਉਹ ਨਹੀਂ ਚਾਹੁੰਦਾ ਬੋਰੀ ਨਾ। ਰੱਸੀ ਆਈ ਪਾਰ ਦਾ ਪਰਨੇ ਦੀ।
ਫੜ।
ਲੈ ਬਾਈ ਸਿਸਟਮ ਤੇ ਬਣਾ ਲਾ
ਰੁਕ ਜਾ ਉਹ ਮੇਰਾ ਇਹਨੂੰ ਲੈ ਕੇ ਭੱਜ ਗਿਆ।
ਯਾਰ ਇਹ ਪਲੋਸੀ ਜਾਂਦਾ ਯਾਰ ਅੱਡ। ਬੰਦੀ ਪਲੋਸੀ ਜਾਂਦੇ ਯਾਰ ਸਮਾਨ ਉਹ ਸਾਹਮਣੇ ਖੜਿਆ ਖੜੇ ਰਹਿੰਦੇ
ਆ ਜਾ ਯਾਰ ਖੜੇ ਸਾਹਮਣੇ ਵੀਰੇ ਉਰੀ ਆ ਜਾਣਗੇ। ਉਰੀ ਆ ਗਿਆ ਪੁੱਤ। ਗੱਗਿਆ ਫੁੱਦੂ ਆ।
ਤੁਸੀਂ ਕਹਿੰਦਾ ਵਧੀਆ ਹੀ ਆ।
ਅਸੀਂ ਫੁੱਦੂ ਆ। ਲੈ ਬਾਈ।
ਉਹਨੇ ਤਾਂ ਵਧੀਆ ਕੀਤਾ ਕੰਮ। ਸਿਰ ਤੇ ਕੜਾਈਆਂ ਚ ਵੀ। ਦਿਹਾੜੀ ਦਾ ਪੂਰਾ ਬਣਾਵਾ।
ਇਹ ਕਾ ਜਾਂਦਾ ਵੀ ਬੰਦਾ। ਤੂੰ ਕਿੱਧਰ ਨੂੰ ਚੱਲਿਆ ਹੁਣ?
ਇਹ ਬੰਦਾ ਟੱਪਾ ਹੀ ਆ ਇਹ। ਕਿਆ ਟੱਪਾ?
ਹਾਂ?
ਯਾਰ ਚੱਪਲਾਂ ਵਾਲਾ ਹੀ ਨਹੀਂ ਆਇਆ ਇਹਨੂੰ ਚੱਪਲਾਂ ਲੈ ਕੇ ਦੇਣੀ ਆ।
ਲੈ।
ਅੱਡੇ ਚ
ਛੇਸਟ
ਉਹ ਮੈਂ ਤਾਂ ਸੱਚੀ ਬਹੁਤ ਚਾਚਾ ਯਾਰ ਉਹ ਛੱਟੇ ਜਿਹੇ ਪੈ ਗਏ ਯਾਰ ਕੀ ਚੱਕਰ ਆ ਹੁਣ?
ਕਾਹਦਾ? ਤੜਕੇ
ਨਹੀਂ ਮਿਰਚਾਂ ਦੇ ਮੱਚੀ ਬਹੁਤ ਜਾਂਦਾ ਭੈਣ ਤੇਲ ਵੀ ਲਾ ਕੇ ਵੀ ਹੈ?
ਲੈ।
ਮਿਰਚਾਂ ਤਾਂ ਕੌੜੀਆਂ ਬਹੁਤ ਮੇਰੇ ਤਾਂ ਬੱਤ ਮੱਚੀ ਜਾਂਦਾ ਤੇ ਇੱਥੋਂ ਸਾਰਾ ਮੱਚੀ ਜਾਂਦਾ ਇੰਨਾ ਇੰਨਾ।
ਹੈਂ?
ਤੇਰੇ ਇੰਨਾ ਇੰਨਾ ਮੇਰੇ
ਉਹ ਜਾ ਪਰੇ ਕਰ ਲਾ ਤੇਰੇ ਚਪੇੜਾਂ ਮਾਰੂ ਮੂੰਹ ਤੇ ਤੂੰ। ਯਾਰ ਐਵੇਂ ਲੈ ਕੇ 70 ਰੁਪਈਆਂ ਵਾਲਾ ਮੋਬਾਈਲ ਹਵਾ ਕਰਦਾ ਫਿਰ।
ਲੈ ਦੇ।
ਹੱਥ ਪਾ ਮਾੜਾ ਇਹਨੂੰ ਹੱਥ ਪਾ ਚੱਕੜੇ ਦਾ ਕੜਾਈਏ ਉੱਤੇ।
ਕੱਪੜੇ ਤਾਂ ਕੜਾਈਏ ਹੀ ਆ ਪਰ ਫੇਰ ਉਹ ਭੈਣਾ ਫਿਰ ਬਾਅਦ ਚ ਖੋਲਦਾ ਫਿਰ ਵਿਚਾਰਾ ਐਵੇਂ ਮੇਰੇ ਕੰਮ ਸਾਡੇ
ਉਹ ਗੱਗਿਆ ਚ ਲਾਕਾ ਮਰ ਜਾਏਗਾ ਉੱਤੇ ਬਿੰਦ ਬਿੰਦ
ਹਾਂ।
ਹੋਰ ਕੀ ਤਾਂ ਹੀ ਮੈਂ ਕਹਿੰਦਾ।
ਕੀ ਆ?
ਕਿੱਥੋਂ ਨੀ ਘੁਮਾਇਆ ਨੇ ਮੇਰੇ ਸਾਲੇ
ਹਾਏ।
ਬਣ ਗਏ ਵੀਰੇ ਸੀਰੀ।
ਸੀਰੀ ਮਾਮਾ ਦੂਜੇ ਲੋਟ ਕਰ ਦੇ।
ਵਿੰਗਾ ਡੇਢਾ ਤਾਂ ਕਿਉਂ ਆ?
ਖੋ- ਮਾਮਾ ਇਹਨੂੰ ਪਰਨੇ ਨੇ ਇੱਥੋਂ ਖੋਲ ਕੇ ਬਹਿਣਾ ਪਹਿਲਾਂ ਬੰਨ੍ਹ ਦੇ। ਖੋਲ ਕੇ।
ਆਹੋ।
ਇਹਨੇ?
ਇਹਨੂੰ ਫੜ ਲੈ।
ਮੋਟੇ ਬੰਬ ਨੇ।
ਜਦੋਂ ਮਿੱਟੀ ਇੱਟਣ ਗਏ ਸੀਗੇ।
ਆਹੋ। ਆਪਾ ਹੀ ਸੀ?
ਨਹੀਂ ਮੈਂ ਨਹੀਂ ਸੀਗਾ।
ਬੋਬੀ ਸੀ ਅੱਜ
ਬੋਬੀ ਸੀਗਾ। ਤੁਹਾਡੇ ਪੈਸੇ ਖਾ ਗਏ ਹਨਾ।
ਠੰਡੇ ਦੇ ਕੱਟ ਲਈ ਪੈਸੇ ਤਾਂ ਨਹੀਂ ਖਾਧੇ।
ਠੰਡੇ ਖਾ ਗਏ। ਕਿੰਨੇ ਪੈਸੇ ਸੀਗੇ?
ਉਦੋਂ 80 ਕੁ ਰੁਪਈਆਂ ਦੀ ਬੋਤਲ ਸੀ 70 ਕੁ ਦੀ।
ਹੁਣ ਕਿੰਨੇ ਦੀ ਆ?
ਹੁਣ 90 ਦੀ।
ਅੱਛਾ।
ਮਹਿੰਗੀ ਹੋ ਗਈ।
10
ਗੱਲ ਵੀ ਅੱਜ ਤੋਂ 2-3 ਸਾਲ ਪਹਿਲਾਂ ਦੀ ਆ।
ਹੂੰ
ਉਦੋਂ ਅਸੀਂ ਪਹਿ- ਪਹਿਲਾ ਕੰਮ ਕਰਨ ਗਏ ਸੀ ਉਦੋਂ। ਪਹਿਲੀ ਕਮਾਈ ਘਰੇ ਲਿਆਂਦੀ
ਘਰੇ ਤਾਂ ਖੜੀ ਜਾਂਦੀ ਸੀ।
ਹੁਣ?
ਖਾ ਹੀ ਗਏ। ਮੈਂ ਤੇ ਮੈਂ ਤੇ ਬਾਬੀ ਤਾਂ ਖਾ ਲਈ।
ਦੇਖ।
ਬਸ
ਆ ਵੀਰੇ ਮੂੰਗੀ ਮਸਰੀ ਖਾਣ ਵਾਲੇ ਆ ਦੇ ਅੱਜ ਮਟਰ ਪਨੀਰ ਖਾਣਗੇ। ਆ ਮੂੰਗੀ ਮਸਰੀ ਖਾਣ ਵਾਲੇ।
ਅੱਛਾ ਅੱਛਾ ਮੂੰਗੀ ਮਸਰੀ। ਮਸਰੀ ਤਾਂ ਭੈਣ ਦਾ ਆਪਾਂ ਖਾਂਦੇ ਨਹੀਂ
ਹੋਰ ਕੋਈ ਖਾਣਾ? ਮੂੰਗੀ ਖਾਣਾ ਹੈਗਾ ਫਿਰ?
ਮੂੰਗੀ ਤਾਂ ਖਾਣੀ
ਫਿਰ ਮੂੰਗੀ ਖਾਣਾ ਅੱਜ ਦੀ ਮਟਰ ਪਨੀਰ ਖਾਵਾਂਗੇ।
ਸਾਰਿਆਂ ਨਾਲੋਂ ਮਹਿੰਗੀ ਆਈਟਮ ਉਹ ਆ।
ਅੱਜ ਦੀ ਤਰੀਕ ਚ ਭੈਣ ਦੇ ਯਾਰ।
ਇਹਦੇ ਨਾਲ ਮਹਿੰਗੀ ਆ।
ਲੈ ਆ ਆ ਤਾਂ ਸਸਤੀਆਂ ਚੀਜ਼ਾਂ ਜਾ ਕੇ ਦੇਖ ਮਾੜਾ ਕਿਲੋ ਮਟਰ ਭੈਣ ਦਾ ਯਾਰ।
ਸਸਤੀ ਚੀਜ਼ ਆ। ਪਨੀਰ ਦੱਸ।
ਆ 20 ਰੁਪਏ ਦੇ ਬੰਦੇ ਨੇ ਬਣਾਇਆ ਦੋ ਟਕੇ ਦੇ ਨੇ।
ਲੱਗਾ ਪੀਪਾ ਹੀ ਚੱਕ ਲੈ ਲੈ।
ਲੈ ਕਿੱਧਰ
ਵੀਰੇ ਤੁਹਾਡੇ ਪੈਰਾਂ ਸੀ ਅੱਜ ਲੈਂਟਰ ਉਹਦੇ ਗਣੀ ਹੁਣੀ ਲੱਗ ਕੇ ਕੰਮ ਕਰਦਾ ਹੈਰੀ ਹੁਣੀ। ਇੱਧਰ ਬਾਈ ਆ ਆ ਗਿਆ ਸਾਡਾ ਚਾਚਾ ਸੋਮਾ ਇਹ ਵੀ ਕੜਾਹੀ ਸੱਟ ਰਿਹਾ ਵਾ। ਆ ਸਾਡਾ ਫੁੱਫੜ ਪੱਪੂ ਇਹ ਵੀ ਸੇਵਾ ਦੇ ਆ। ਤੇ ਆ ਬਾਈ ਨੰਨੀ ਬੂਟ ਲੈ ਕੇ ਭੱਜਿਆ ਜਾ ਰਿਹਾ। ਬਾਈ ਇੱਧਰ ਬਲੌਗ ਬਣ ਰਿਹਾ। ਆ ਦੇਖੋ ਬਾਈ ਬਾਈ ਮਸ਼ੀਨ ਚੱਲਦੀ ਆ। ਆ ਬਾਈ ਲੈਂਟਰ ਪੈ ਰਿਹਾ। ਆ ਬਾਈ ਸੀਮੈਂਟ ਦੀਆਂ ਬੋਰੀਆਂ ਪਈਆਂ ਬਾਈ।
ਆ ਵੀਰੇ ਗੱਲ ਨਾ ਪਹਿਲੀ ਵਾਰ ਇੰਨੇ ਇਕੱਠੇ ਕਰਕੇ ਦੇਖੇ ਆ ਉਹ ਤਾਂ ਲੈ ਨਹੀਂ ਸਕਦੇ। ਕੋਕ ਤਾਂ ਪਹਿਲੀ ਵਾਰ ਦੇਖੀ ਆ।
ਹਾਂਜੀ ਵੀਰੇ ਕੋਕ ਦੀ ਪਹਿਲੀ ਵਾਰ
ਪਹਿਲੀ ਵਾਰ ਦੇਖੀ ਆ। ਆਹ ਦੇ ਬਾਈ ਪਹਿਲੀ ਵਾਰ ਇਹਨਾਂ ਇੰਨੇ ਕੁਰਕੁਰੇ ਦੇਖੇ ਯਾਰ ਆਣੇ ਪਹਿਲੀ ਵਾਰੀ ਮੇਰੇ ਸਾਲ ਨੇ ਕੋਕ ਦੇਖਿਆ ਬਾਈ ਇੰਨਾ। ਆ ਮੇਰੇ ਬੰਦੇ ਪਹਿਰਾ ਲਾਉਂਦੇ ਆ।
ਉਹ ਤਾਂ ਹੋਰ ਲੈ ਲਓ ਗਲਾਸ। ਜਾ ਮੰਜਾ ਚੱਕ ਕੇ ਲੈ ਕੇ ਆਓ ਯਾਰ। ਜਾ ਇੱਥੇ ਮੰਜਾ ਚੱਕ ਲੈ ਜਾ। ਯਾਰ ਆਰਾਮ ਸੇ।
ਮੰਜੇ ਮੰਜਾ ਮੰਜਾ ਲੈ ਲੈਂਦੇ ਆ। ਮੋਟਰਾਂ ਤੇ ਬਹਿ ਜਾ ਕੋਈ ਨੀ ਗੱਲ ਹੀ।
ਮੈਂ ਬਹਿ ਜਾ।
ਹੋਰ ਕੀ ਕਰਨਾ ਬਈ? ਇੱਧਰ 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 ਦੀ ਪਰੇ ਲੈ ਦੱਸ।
ਉਹ ਤੂੰ ਤੂੰ ਉਹ ਤੂੰ ਤੂੰ ਪੈਕਟ ਨੂੰ ਹੱਥ ਲਾ ਦੀ ਹੋਰ ਹਵਾ ਕੱਢ ਦੂੰ।
ਸਾਡਾ ਇਹ ਕੱਟਣਾ
ਤੇ ਹੁਣ ਆਈ ਬੋਲੂ ਕਿਹਨੂੰ ਇਹ?
ਆ ਠੀਕ ਆ। ਚੱਲ ਥੱਪੜ ਮਾਰਦਾ ਤਾਂ ਕੋਈ ਨੀ ਮੈਂ ਦਿਖਾਈ ਦੇਣਾ ਸੀਗਾ।
ਹਾਂ ਇਹ ਲੱਗਿਆ ਕੋਈ ਚੱਕਰ ਨਹੀਂ।
ਇਹਨੇ ਤਾਂ ਗੱਲ ਨਾ ਖਾ- ਪੈਂ- ਖਾਂਦੀ ਰਹਿੰਦੇ ਕਹਿੰਦੀ ਗੱਲ ਹੀ। ਹਾਂ। ਜੇ ਦੀ ਗੱਲ ਨੂੰ ਟੈਨਸ਼ਨ ਲੈਣ ਫਿਰ ਤਾਂ ਗੱਲ ਹੀ ਹੋਣੀ ਕਹਿੰਦੀ ਗੱਲ ਹੀ। ਫਿਰ ਤਾਂ ਮਰ ਜਾਣ ਗੱਲ ਹੀ ਹੋਣੀ।
ਬਾਈ ਬਤਾ ਨਹੀਂ ਮੈਂ ਕੋਈ ਤੋਂ ਯਾਰ
ਲਾਉਂਦੇ ਆ। ਗੱਲ ਹੀ। ਕਿਵੇਂ ਫਿਰ?
ਬਸ ਤਾਂ ਵੀਰੇ ਖਾ ਪੀ ਐਸ ਕਰੋ ਮਿੱਤਰ।
ਮੜਾ ਕਹਿ ਦੇ ਫਿਰ ਤਾਂ ਵੀ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ
ਅੱਛਾ ਤਾਂ ਪੈਂਟ ਸਾਡੀ ਯਾਰ
ਕਹਿ ਤਾਂ ਸਹੀ ਫਿਰ।
ਲੋਕ ਹਜੇ ਪਹਿਲਾਂ ਖਾ ਤਾਂ ਲਈਏ।
ਲਓ ਬਈ ਇੱਕ
ਮੈਂ ਸਾਡੇ ਆ।
ਕੋਕ ਗੱਲ ਹੀ ਦੱਸ ਨੇ ਕੀ ਕਰ ਲਿਆ? ਮੈਂ ਦੇਖਿਆ ਨਹੀਂ
ਹਿਸਾਬ ਨਾਲ ਪੀ ਹਿਸਾਬ ਨਾਲ ਪੀਤਾ ਸੰਗ ਦੇ ਘੁੱਟ ਮਾਰ ਲਈ।
ਆ ਮੇਰੇ ਆ ਵੀ। ਦੋ ਦੋ ਗਲਾਸ ਹੀ ਲਈ ਵੜੇ ਰਾਤ ਵੀ ਦੀ ਬਾਅਦ ਵਿੱਚ ਪੀ ਲਿਓ।
ਹੋ ਜਾ।
ਆਹ ਗੱਲ ਯਾਰ ਤੇ ਸੱਚੀ ਨੀਂਦ ਮਾੜੀ ਆ।
ਇਹ ਨਹੀਂ ਉਹ ਤਾਂ ਮੈਂ ਭੋਰੇ ਜੀ ਉਹ ਬਾਤ ਆ ਬਸ।
ਕਾਹਤੋਂ ਭੋਰਿਆ ਫਿਰ ਤੂੰ? ਨੀਤ ਲਾਣਾ ਬਈ।
ਹਾਂ ਨੱਕ ਵਿੱਚ ਵੀ।
ਫਿਰ ਤੋਂ ਭੈਣ ਦੀ ਨਾ ਕਾਲੀ ਕਰਿਆ ਕਰੋ ਆ ਦੇ ਨਾ ਬਈ ਬੰਦੇ।
ਇੱਕ ਓਏ ਓਏ ਗੱਲ ਤਾਂ ਲੈ, ਇੱਕ ਗਲਾਸ ਪੀਤਾ ਪੰਜ ਗਲਾਸ ਪੀ ਗਿਆ ਹਜੇ ਨੀਤਲ ਮੈਨੂੰ ਕਹਿੰਦਾ ਦੇ ਲੈ।
ਕਾਲੀ ਕਾਲੀ ਜਿਵੇਂ
ਮੇਰੇ
ਵੀਰੇ ਸਾਡਾ ਤਾਂ ਕੰਮ ਹੀ ਹੈ।
ਪਹਿਲੀ ਵਾਰੀ ਕੋਕ ਦੇਖਿਆ ਤਾਂ ਕਿਹਾ ਵੀ ਕਿਆ ਇੱਕ ਬੰਦਾ ਆ ਵੀ ਖਾਂਦਾ।
ਹਾਂ ਯਾਰ,
ਪੰਜਾਂ ਦੇ ਲਈ ਇਕੱਠੇ ਸਾਹਮਣੇ ਬਾਈ ਓਏ ਐ ਓਏ ਐ ਓਏ ਪੰਜਾਂ ਦੇ ਲਈ ਤਾਂ ਇਕੱਠੇ ਅੱਜ ਦੇਖਿਆ ਵਿਚਾਰੇ ਨੇ। ਇਹ ਤਾਂ ਮੰਗ ਮੰਗ ਹੀ ਖਾਂਦੇ ਆ।
ਵੀਹਾਂ ਵੀਹਾਂ ਵਾਲੇ ਲੈ ਖਾਈਦੇ ਆ ਰੋਜ਼।
ਇਹ ਕੋਕ ਦਾ ਅੱਜ ਦੇਖਿਆ।
ਕੋਕ ਦਾ ਅੱਜ ਦੇਖਿਆ ਬਸ।
ਕਰਕੇ ਖਾਈ ਜਾਊਗੀ।
ਹੋਰ ਬਾਈ ਸਾਹਮਣੇ ਘੋੜੀ ਖੜੀ।